ਅੱਜ ਜੀ 38ਵੀਂ ਵਰਸੀ 38 ਸਾਲ ਹੋ ਗਏ ਲਗਾਤਾਰ ਅੱਜ ਦਾ ਉਹਨਾਂ ਦਾ ਸ਼ਹਾਦਤ ਦਾ ਦਿਨ ਅੱਜ ਦੇ ਦਿਨ ਸਰੇ 10:30 ਵਜੇ ਉਹਨਾਂ ਨੂੰ ਫੈਕਟਰੀ ਦੇ ਬਾਹਰ ਸੀ ਅਤਵਾਦੀਆਂ ਨੇ ਸ਼ਹੀਦ ਕਰਤਾ ਸੀ ਅਸੀਂ ਹਰ ਸਾਲ ਬੜੀ ਸ਼ਰਧਾ ਭਾਵ ਦੇ ਨਾਲ ਸਾਰੇ ਇਲਾਕਾ ਨਵਾਸੀ ਸਾਰੇ ਮੇਰੇ ਦੂਰ ਤੋਂ ਮੇਰੇ ਪੈਪਰਾ ਸੱਜਣ ਸਾਰੇ ਸਾਰੇ ਕਾਂਗਰਸੀ ਨੇਤਾਵਾਂ ਸਾਰੀਆਂ ਸਾਰੀਆਂ ਪਾਰਟੀ ਨੇ ਦਿੱਤਾ ਇੱਥੇ ਆ ਕੇ ਮਹਾਂ ਚੀਨ ਨੂੰ ਚਲਦਾ ਨੂੰ ਪਿੱਟ ਕੇ ਦਿੰਦੇ ਆ ਬੜੀ ਸਰਦਾਪੁਰ ਦਿਨ ਬਣਾਉਂਦੇ ਆ ਚਾਰੀਆਂ ਪਾਰਟੀਆਂ ਇੱਕਤਾ ਦੀਵਸ ਦੇ ਰੂਪ ਵਿੱਚ ਬਣਾਉਂਦੇ ਆ ਅੱਜ ਦਾ ਦਿਨ ਜਿਹੜਾ ਸਾਡਾ 24 ਗਰ 1977 ਨੂੰ ਉਹਨੇ ਸ਼ਹਾਦਤ ਹੋਈ ਸੀ ਅੱਜ ਦਾ ਬੜੀ ਸਰਦਾਪੁਰ ਬਣਾਉਂਦੇ ਆ ਮੈਂ ਸਾਰੇ ਸਾਥੀਆਂ ਦੇ ਬਹੁਤ ਧੰਨਵਾਦੀ ਵੀ ਆ ਵੀ 36 ਸਾਲ ਲਗਾਤਾਰ ਹੋ ਗਏ ਵੀ ਕਿਸੇ ਨੂੰ ਕੁੱਲੇ ਨਹੀਂ ਇਸ ਦਿਨ ਨੂੰ ਵਰ ਚੜ ਕੇ ਲੋਕ ਇੱਥੇ ਆਂਦੇ ਆ ਉਹ ਵੀ ਛੱਦਾ ਸੂਮ ਪੜ ਕੇ ਆਂਦੇ ਆ ਮੈਂ ਸਭ ਦਾ ਬਹੁਤ ਧੰਨਵਾਦੀ ਬਾਪਾ ਵੀ ਯਾਦਗਾਰੀ ਕੋ ਬਣਾਣੀ ਸੀ ਜਿੰਨਾਂ ਦੀ ਕੋਈ ਚੀਜ਼ ਹੁੰਦਾ ਸਰਕਾਰ ਤੁਹਾਡੀ ਬਰਈਆ ਆਮ ਪਾਰਟੀ ਸਰਕਾਰ ਆਈ ਸੀ ਓਏ ਦੇਖੋ ਉਹਨਾਂ ਦਾ ਵੀ ਕਹਿਣਾ ਵੀ ਉਹਨਾਂ ਜਿਹੜਾ ਉਹਨਾਂ ਦਾ ਨਾਮ ਰੱਖਿਆ ਜੋ ਕੋ ਸਕੂਲ ਦਾ ਨਾਮ ਕਿੱਦਾਂ ਦਾ ਮਹੌਲ ਲੱਗਦਾ ਨਹੀਂ ਉਹਨਾਂ ਦੀ ਯਾਦਗਾਰੀ ਸੀ ਆ ਪਾਰਕ ਬਣਾਇਆ ਅਜਰ ਪਾਰਕ ਬਣਿਆ ਉਹਨੇ ਯਾਦਗਾਰੀ ਬਣੇ ਤੇ ਕੰਬਿਆ ਵੇਸੀ ਰੁਕ ਕਰ ਕਾਰਪੇਸ਼ਨਰ ਸਾਹਿਬ ਬਰਕਾਰਚੀਂ ਦੇ ਅਛੂ ਜੀ ਨੇ ਰੜ ਕੇ ਆ ਪਾਰਕ ਬਣਾਇਆ ਉਥਲੇ ਜਿਹਦੇ ਜਰੀਏ ਚੀਦਾਦ ਸ਼ਮਰੂਤਾ ਪਾਰਕ ਬਣਿਆ ਜਿਹੜਾ ਸਕੂਲ ਦਾ ਨਾਮ ਆ ਉਹਦੇ ਉੱਤੇ ਕੱਲ ਚੱਲ ਪਈ ਹੈ ਅੱਜ ਮੈਂ ਸੇ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬ ਉਹ ਵੀ ਕਹਿ ਕੇ ਗੇਰੇ ਵੀ ਚੂਪ ਬਣਾਵਾਂਗੇ ਲੇਕਿਨ ਸਰਕਾਰਾਂ ਦੇ ਕੰਮ ਹੁੰਦੇ ਆ ਵੱਡੇ ਜਿੱਦਾਂ ਜਿੱਦਾਂ ਚੱਲਦਾ ਲੇਕਿਨ ਜਿਹੜੇ ਸਾਡੇ ਅੱਥੇ ਆਏ ਕੰਮ ਚੂਕ ਕਰਾਵਾਂਗੇ ਲਈ ਨਵਾਂ ਨਵਾਂ ਬੁੱਤੂ ਤਾਸ਼ ਦੀ ਮੰਦਿਰ ਆਲੇ ਟੰਗ ਦੇ ਵਿੱਚ ਕੋਈ ਨਾ ਪੱਤੀ ਜੀ ਜੇ ਤੁਹਾਨੂੰ ਦੇਖੋ ਸ਼ਹਿਰ ਦੇ ਸ਼ਹੀਦ ਸੱਚੂ ਜਿਹੜਾ ਪਾਰਕਿੰਗ ਸਤਵਾ ਪਰ ਅਛਲ ਦੇ ਉਹ ਵੀ ਪਾਰਕਿੰਗ ਲਾਇਆ ਅੱਜ ਵੀ ਇੱਥੇ ਕੋਈ ਚੱਲ ਰਿਹਾ ਸਿਰ ਪਾਰਕਿੰਗ ਦੇ ਵਿੱਚ ਉਹਨਾਂ ਸੱਚੂ ਰਾਮਾਂ ਦੇ ਹਾਂਜੀ ਹਾਂਜੀ ਦੇਖੋ ਮਹਾਨ ਸ਼ਹੀਦ ਰਾਦੇਸ਼ਾ ਮਲੋਤਰੇ ਦੀ ਵਰਸੀ ਤੇ ਆਏ ਆ ਸ਼ਰਦਾ ਸੂਮਨ ਭੇਟ ਕਰਨ ਲਈ ਪਰ ਇਹੋ ਜਿਹੇ ਮਹਾਨ ਯੋਧੇ ਨੂੰ ਜਿਹੜੇ ਆਪਾਂ ਯਾਦ ਕਰਦੇ ਆਂ ਇਹਨਾਂ ਦੇ ਨਾਮ ਦੀਆਂ ਕੋਈ ਐਸੀਆਂ ਯਾਦਗਰਾਂ ਚਾਹੀਦੀਆਂ ਨੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਨੂੰ ਪਤਾ ਲੱਗੇ ਵੀ ਹਾਂ ਕੋਈ ਸਾਡੇ ਲਈ ਕੁਰਬਾਨੀਆਂ ਦੇ ਕੇ ਸਾਡੇ ਮਹਾਨ ਯੋਧੇ ਗਏ ਆ ਇਹ ਦੂਸਰੀ ਆਜ਼ਾਦੀ ਬਹਾਲ ਰੱਖੀ ਆ ਦੇਸ਼ ਦੀ ਜਿੱਥੇ 47 ਚ ਆਜ਼ਾਦ ਹੋਏ ਸੀ ਉੱਥੇ ਅੱਜ ਜਦੋਂ 92 ਦਾ ਦੌਰ ਆਪਣਾ 90 ਦਾ ਚੱਲਿਆ ਵਾ ਉਹਦੇ ਵਿੱਚ ਬੜੇ ਬੜੇ ਮਹਾਨ ਯੋਧਿਆਂ ਨੇ ਲੁਧਿਆਣੇਦਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹ ਸਾਡੀ ਆਜ਼ਾਦੀ ਜਿਹੜੀ ਅਸੀਂ ਅੱਜ ਨਿੱਗ ਮਾਰ ਰਿਹਾ ਇਹ ਸਭ ਉਹ ਮਹਾਨ ਯੋਧਿਆਂ ਨੂੰ ਮੈਂ ਸ਼ਰਦਾ ਸੁਮਨ ਵੀ ਭੇਟ ਕਰਦਾ ਔਰ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਗੱਲ ਕਰਾਂਗੇ ਸਕੂਲਾਂ ਦੇ ਨਾਮ ਰੱਖਣ ਦੀ ਗੱਲ ਕੀਤੀ ਹੈ ਬਿਲਕੁਲ ਨਾਮ ਰੱਖਾਂਗੇ ਇਹਨਾਂ ਦੇ ਨਾਮ ਤੇ ਜੋ ਵੀ ਰੱਖਾਂਗੇ ਉਹ ਘਟਾ ਕਿਉਂਕਿ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ ਛਾਤੀਆਂ 'ਚ ਗੋਲੀਆਂ ਖਾਧੀਆਂ ਨੇ ਔਰ ਦੁਸ਼ਮਨਾ ਨੂੰ ਦਿਖਾਇਆ 바 ਵੀ ਹਿੰਦੁਸਤਾਨ ਇਕਾ ਇਕ ਰਹੂਗਾ ਅਮਰ ਸ਼ਹੀਦ ਸਰਗੀ ਰਾਜੇਸ਼ ਆਮਲੋਤਰਾ ਜੀ ਜਿਨਾਂ ਦੀ ਅੱਜ ਅਸੀਂ ਸ਼ਹੀਦੀ ਦਿਵਸ ਇਕਤਾ ਦਿਵਸ ਦੇ ਰੂਪ ਵਿੱਚ ਮਨਾ ਰਹੇ ਆ ਅੱਜ 38 ਸਾਲ ਹੋ ਚੁੱਕੇ ਆ ਪਰ ਅੱਜ ਵੀ ਇਸ ਤਰ੍ਹਾਂ ਲੱਗਦਾ ਹੈ ਕਿ ਸ਼ਹੀਦ ਰਾਜੇਸ਼ ਆਮਲੋਤਰਾ ਜੀ ਕੱਲ ਦੀ ਗੱਲ ਲੱਗਦੀ ਹੈ ਅੱਜ ਵੀ ਉਨ੍ਹਾਂ ਦਾ ਪਿਆਰ ਉਨ੍ਹਾਂ ਦਾ ਸਤਕਾਰ ਇੱਜ਼ਤ ਮਾਨ ਬਰਕਰਾਰ ਪੂਰੇ ਸ਼ਹਿਰ ਦੇ ਵਿੱਚ ਅੱਜ ਸਾਰਾ ਸ਼ਹਿਰ ਉਨ੍ਹਾਂ ਨੂੰ ਸ਼ਰਧਾਂਜਲੀ ਇਹ ਫੁੱਲ ਦੇਣ ਸ਼ਰਧਾ ਸੋਮਰ ਅਰਪਿਤ ਕਰਨ ਅੱਜ ਜਿੱਥੇ ਖਵਾਜਾ ਕੋਠੀ ਚੌਂਕ ਸਾਰੇ ਇਕੱਤਰ ਹੋਏ ਸਾਰੀਆਂ ਧਾਰਮਿਕ ਸੰਸਥਾਵਾਂ ਰਾਜਨੀਤਿਕ ਪਾਰਟੀਆਂ ਸਮਾਜਿਕ ਪਾਰਟੀਆਂ ਔਰ ਸਾਰੇ ਗਨਮਾਨੇ ਆ ਨੇਤਾ ਗਨ ਪਹੁੰਚੇ ਸਾਡੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਸ਼ਾਮ ਤੁਦਰ ਬਲਾਉਤਰਾ ਜੀ ਜੋ ਕਿ ਅੱਜ ਦੇ ਇਸ ਐਯੋਜਨ ਦੇ ਕਰਤਾ ਪਿਰਤਾ ਔਰ ਬਹੁਤ ਹੀ ਵਧੀਆ ਔਰ ਨੇਕ ਔਰ شریف ਔਰ ਇਮਾਨਦਾਰ ਨੇਤਾ ਜਿਹੜਾ ਕਿ ਹਮੇਸ਼ਾ ਹਰ ਸਾਲ ਇਹ ਯੋਜਨ ਕਰਦੇ ਨੇ ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਧੰਨਵਾਦ ਇਹ ਦਿਨ ਦੇਵਦ ਦੇ ਅਸੀਂ ਸਾਰੇ ਰੋਣ ਸਤਾਏ ਨੇ ਦੇ ਲਈ ਅੱਜ ਇਕੱਠੇ ਹੋਏ ਆ ਅਮਰਜੀਤ ਰਾਜਨ ਲੋਧਾ ਨੇ ਪੰਜਾਬ ਚਾਤੌਰ ਦੇ ਦੌਰਾਨ ਉਹਨੇ ਚਾਤੌਰ ਦੇ ਖਿਲਾਫ ਆਪਣੀ ਆਵਾਜ਼ ਨੂੰ ਉਠਾਉਂਦ ਕਰਦੇ ਰਹੇ ਤੇ ਉਹਨਾਂ ਦੇ ਖਿਲਾਫ ਪ੍ਰੈਸ ਦੇ ਵਿੱਚ ਮੀਡੀਆ ਦੇ ਵਿੱਚ ਬੁਰੀ ਆਪਣੀ ਆਵਾਜ਼ ਨੂੰ ਉਹਨੇ ਚੱਕਿਆ ਇਸ ਦੇ ਸਿੱਟੇ ਵਜੋਂ ਆਪਣੀ ਜਿੰਦਗਾਨੀ ਤੋ ਹਾਲਾਂਕਿ ਇਹਨਾਂ ਨੇ ਫਸਾਣ ਇਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਸੀਆਈਡੀ ਦੀਆਂ ਰਿਪੋਰਟਾਂ ਵੀ ਤੁਹਾਡੇ ਤੇ ਉਹਨਾਂ ਦੀ ਨਿਗਾਹ ਹੈ ਪਰ ਇਹਨਾਂ ਨੇ ਆਪਣੀ ਹਮਾਜ ਨੂੰ ਹਮੇਸ਼ਾ ਬਲੰਦ ਰੱਖਿਆ ਤੇ ਹੱਤਵਾਦੀਆਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਐਜਾਂ ਦੇ ਮਹਾਨ ਦੇਸ਼ ਭਗਤਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਉਹਨਾਂ ਦੇ ਜਿਹੜੇ ਸ਼ਹੀਦੀ ਦਿਨ ਨੇ ਬੜੇ ਜ਼ੋਰ ਜ਼ੋਰ ਨਾਲ ਬੜੀ ਸ਼ਰਧਾ ਨਾਲ ਮਾਣਨੀ ਚਾਹੀਦੀ ਹੈ ਤਾਂ ਕਿ ਜਿਹੜੀ ਯੂਵਰ ਪੀਡੀਓ ਨੂੰ ਪਤਾ ਲੱਗ ਸਕੇ ਵੀ ਸ਼ਹੀਦਾਂ ਦਾ ਸਨਮਾਨ ਕਿਸ ਤਰ੍ਹਾਂ ਹੁੰਦਾ ਸੋ ਮੈਂ ਆਪਣੇ ਉਹਨਾਂ ਨੂੰ ਅੱਜ ਸ਼ਹੀਦ ਰਾਜ ਸਾਹਮਣੋਂ ਸਤਿ ਸ੍ਰੀ ਅਕਾਲ ਪ੍ਰਭਤ ਕਰਦਾ ਕਾਂਗਰਸ ਪਾਰਟੀ ਦੇ ਉਨੀ ਧੜਕ ਨੇਤਾ ਸ਼੍ਰੀ ਰਾਜੇਸ਼ ਅਮਲੋਤਰਾ ਜੀ ਦੀ ਬਰਸੀ ਤੇ ਸਾਰੇ ਇਕੱਠੇ ਹੋਏ ਉਹਨਾਂ ਨੂੰ ਸ਼ਰਧਾ ਸੂਮਨ ਅਰਪਿਤ ਕਰਨ ਲਈ ਲੋਤਰਾ ਪਰਿਵਾਰ ਨੇ ਆਰਥਿਕਵਾਦ ਦੇ ਦੌਰ ਦੇ ਵਿੱਚ ਜਦੋਂ ਲੋਕ ਘਰੋਂ ਨਿਕਲਣ ਤੋਂ ਡਰਦੇ ਸੀ ਸ਼੍ਰੀ ਰਾਜੇਸ਼ ਅਮਲੋਤਰਾ ਉਦੋਂ ਯੂਥ ਕਾਂਗਰਸ ਦੇ ਪ੍ਰਧਾਨ ਸੀ ਜਿਹੜਾ ਆਰਥਿਕਵਾਦ ਖਤਮ ਹੋਇਆ ਸਰਦਾਰ ਬੀਨ ਸਿੰਘ ਜੀ ਨੇ ਕੀਤਾ ਉਸ ਦੇ ਵਿੱਚ ਟਟੋ ਘਟ 35000 ਹਿੰਦੂ ਮਰਿਆ ਹੈ ਕਈ ਸਾਡੇ ਕਾਂਗਰਸ ਦੇ ਨੇਤਾਵਾਂ ਨੇ ਕੁਰਬਾਨੀਆਂ ਦਿੱਤੀਆਂ ਅੱਜ ਜਿਹੜੀ ਅਸੀਂ ਖੁਸ਼ਹਾਲੀ ਦਾ ਮਾਹੌਲ ਦੇਖ ਰਹੇ ਆ ਕਿਤੇ ਨਾ ਕਿਤੇ ਇਹ ਸ਼ਹਾਦਤਾਂ ਦੀ ਵਜ੍ਹਾ ਨਾਲ ਅਸੀਂ ਇਹ ਸੁੱਖ ਦਾ ਚੈਨ ਸਾਹ ਲੈ ਰਹੇ ਆ ਸਾਨੂੰ ਸਾਰਿਆਂ ਨੂੰ ਇੱਕੋ ਹੀ ਪ੍ਰਣ ਕਰਨਾ ਚਾਹੀਦਾ ਵੀ ਸਾਨੂੰ ਇਹ ਹਰ ਵਕਤ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਸ਼ਹੀਦਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਚਾਹੀਦਾ ਤਾਂ ਕਿ ਦੇਸ਼ ਸਾਡਾ ਇੱਦਾਂ ਹੀ ਤਰੱਕੀ ਕਰਦਾ ਜਾਏ ਜੈ ਹਿੰਦ ਜੈ ਭਾਰਤ ਅੱਜ ਅਸੀਂ ਸ਼ਹੀਦ ਰਾਜੇਸ਼ ਸਿੰਘ ਮਲੋਤਰਾ ਜਿੱਦੀ ਪਰਸੀ ਦੇ ਉੱਤੇ ਸਾਰੇ ਇਕੱਠੇ ਹੋਏ ਐ ਤੇ ਮੈਂ ਅੱਜ ਯੂਥ ਨੂੰ ਇਹ ਕਹਿਣਾ ਚਾਹਨਾ ਕਿ ਉਹਨਾਂ ਦੇ ਪਾਏ ਹੋਏ ਕੁਰਬਾਨੀਆਂ ਤੇ ਚੱਲੋ ਸ਼ਹੀਦਾਂ ਨੂੰ ਯਾਦ ਕਰੋ ਤਾਂ ਕਿ ਅਸੀਂ ਇਹ ਜਿਹੜੀ ਅੱਜ ਅਪਣੋਰ ਸ਼ਾਂਤੀ ਦੀ ਜੀਵਨ ਜੀ ਰਹੇ ਐ ਇਹ ਉਹਨਾਂ ਦੀ ਹੀ ਦੇਣ ਹੈ ਸ਼ਹੀਦ ਬੀਨ ਸਿੰਘ ਹੋ ਗਏ ਪ੍ਰੈਸ਼ਰ ਸਾਹਿਬ ਹੋ ਗਏ ਜਗਵਿੰਦਰਪਾਲ ਪਾਂਡੇ ਜੀ ਹੋ ਗਏ ਇਹ ਸ਼ਹੀਦਾਂ ਦੇ ਉਹਨਾਂ ਦੀਆਂ ਸ਼ਹਾਦਤਾਂ ਦੇ ਉੱਤੇ ਹੀ ਅੱਜ ਅਸੀਂ ਸੁਗਦਾ ਸਾਹ ਲੈ ਰਹੇ ਐ ਤੇ ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦਾ ਉਹਨਾਂ ਦੇ ਪੁਰਨਿਆਂ ਤੇ ਚੱਲੋ ਜੈ ਹਿੰਦ ਜੈ ਉਹ ਦੌਰ ਪੰਜਾਬ ਦਾ ਜਿਹਨੂੰ ਕਾਲਾ ਦੌਰ ਕਹਿ ਦਿੰਦੇ ਆ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਉਹ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਮਜ਼ਬ ਤੇ ਆ ਪੰਜਾਬੀਆਂ ਦਾ ਨੁਕਸਾਨ ਤੇ ਰਾਜੇਸ਼ ਸ਼ਾਮ ਬਲੋਤਰਾ ਜੀ ਦੀ ਸ਼ਹਾਦਤ ਉਸੇ ਦੌਰ ਦੇ ਵਿੱਚ ਸਵਾਜਿ ਅਸੀਂ ਕਾਂਗਰਸ ਪਾਰਟੀ ਵੱਲੋਂ ਅ ਅਜਿਹਾ ਜਿਹੜਾ ਸ਼ਰਧਾਂਜਲੀ ਸਮਾਰੋਹ ਹਰ ਸਾਲ ਬਣਾਉਂਦੇ ਆ ਅਰ ਇਹ ਯਾਦ ਆਉਂਦਾ ਸਾਨੂੰ ਉਸ ਵੇਲੇ ਦੀ ਜਦੋਂ ਪੰਜਾਬ ਇੱਕ ਬਹੁਤ ਵੱਡੇ ਧਰਾਤਲ ਦੇ ਵਿੱਚ ਤਸਦਾ ਜਾ ਰਿਹਾ ਸੀਗਾ ਸੋ ਕਾਮਨਾ ਕਰਦੇ ਆਂ ਕਿ ਪੰਜਾਬ ਚੜ੍ਹਦੀਆਂ ਕਲਾਂ 'ਚ ਰਹੇ ਅਸੀਂ ਰਲ ਮਿਲ ਕੇ ਨੌ ਤੇ ਮਾਸਤਾ ਰਿਸ਼ਤਾ ਪੰਜਾਬੀਆਂ ਦਾ ਆਪਸ ਦੇ ਵਿੱਚ ਇਹ ਬਰਕਰਾਰ